ਪੰਜਾਬ ਦੇ ਵਿੱਚ ਹੁਣੇ-ਹੁਣੇ ਪੰਚਾਇਤਾਂ ਦੀਆਂ ਚੋਣਾਂ ਹੋ ਕੇ ਹਟੀਆਂ ਆ। ਚੋਣਾਂ ਤੋਂ ਬਾਅਦ ਇੱਕ ਵੱਡਾ ਜ਼ਿਆਦਾ ਹਮਲਾ manrega ਦੇ ਕਾਮਿਆਂ ਦੇ ਉੱਪਰ ਹੁੰਦਾ ਆ, manrega ਦੇ ਮੇਟਾਂ ਦੇ ਉੱਪਰ। ਪਿਛਲੇ ਕਈ ਸਾਲਾਂ ਤੋਂ ਜਦੋਂ ਜਦੋਂ ਚੋਣਾਂ ਹੋਈਆਂ ਆ ਤੇ ਉਦੋਂ ਨਵੇਂ ਸਰਪੰਚ ਚੁਣੇ ਜਾਂਦੇ ਆ, ਕਿਉਂਕਿ ਸਿਆਸੀ ਰੰਜਿਸ਼ ਦੇ ਰੱਖਦਿਆਂ ਹੋਇਆਂ ਸਰਪੰਚਾਂ ਦੇ ਵੱਲੋਂ ਪੁਰਾਣੇ ਮੇਟਾਂ ਨੂੰ ਕੱਢ ਕੇ ਨਵੇਂ ਮੇਟ ਰੱਖੇ ਜਾਂਦੇ ਆ। ਪਰ ਸਾਡਾ hoshiarpur ਜ਼ਿਲ੍ਹਾ ਜਿਹੜਾ ਹੈ, ਉਹਦੇ ਵਿੱਚ ਵੱਡੀ ਗਿਣਤੀ ਮੇਟ ਉਹ ਹੈ ਜਿਹੜੇ ਸਾਖਰਤਾ ਤਹਿਤ ਜਿਹੜੇ ਹੈ ਪੰਜਾਬ ਸਰਕਾਰ ਦੇ ਵੱਲੋਂ ਕੰਮ ਕਰਦੇ ਰਹੇ ਹੈ, ਤੇ ਸਾਖਰਤਾ ਦੇ ਅਭਿਆਨ ਤੋਂ ਬਾਅਦ ਉਹਨਾਂ ਨੂੰ ਜਦੋਂ ਇਹ ਸਕੀਮ ਬੰਦ ਹੋਈ ਹੈ ਤੇ manrega ਦੇ ਵਿੱਚ ਉਹਨਾਂ ਨੂੰ hoshiarpur ਦੇ ਡੀਸੀ ਦੇ ਵੱਲੋਂ ਬਕਾਇਦਾ ਸਾਈਨ ਕਰਕੇ ਲੈਟਰ ਦੇ ਕੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ। ਪਰ ਸਮੇਂ-ਸਮੇਂ ਬਾਅਦ ਲਗਾਤਾਰ manrega ਦੇ ਮੇਟਾਂ ਨੂੰ ਆਪਣਾ ਇਹ ਜਗ੍ਹਾ ਬਚਾਉਣ ਦੇ ਲਈ, manrega ਦੀ ਸਕੀਮ ਨੂੰ ਚਲਾਏ ਰੱਖਣ ਦੇ ਲਈ ਪਿੰਡ ਪੱਧਰੀ ਲਗਾਤਾਰ ਯਤਨ ਕਰਨੇ ਪਏ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ ਧਰਮਿੰਦਰ mukerian ਦੇ YouTube ਤੇ Facebook ਦੇ ਚੈਨਲ ਦੇ ਉੱਤੇ। ਅੱਜ ਮੈਂ manrega ਮਜ਼ਦੂਰਾਂ ਦੇ ਉੱਪਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। manrega ਜਿਹੜੀ ਪੇਂਡੂ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰਦੀ ਹੈ, ਸ਼ਹਿਰਾਂ ਦੇ ਵਿੱਚ ਵੀ ਅੱਜ ਕੱਲ੍ਹ manrega ਮਜ਼ਦੂਰ ਚਰਚਾ ਦੇ ਵਿੱਚ ਹੈ, ਕਿਉਂਕਿ ਕਰੋਨਾ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਤੇ ਅਧਿਆਪਕ ਵੀ ਜਿਹੜੇ ਨੌਕਰੀਆਂ ਤੋਂ ਵਾਂਝੇ ਰਹਿ ਗਏ, ਹੋਰ ਕਈ ਖੇਤਰਾਂ 'ਚੋਂ ਨੌਕਰੀਆਂ ਤੋਂ ਲੋਕ ਛੱਡ ਕੇ manrega ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਹੋ ਗਏ, ਕਿਉਂਕਿ manrega ਅਜਿਹਾ ਸਹਾਰਾ ਸੀ ਕਿ ਉਹ ਪਿੰਡ ਦੇ ਵਿੱਚ ਕੰਮ ਕਰਕੇ ਆਪਣੀ ਦਿਹਾੜੀ, ਆਪਣੇ ਘਰ ਦਾ ਗੁਜ਼ਰ ਬਸਰ ਕਰ ਸਕਦੇ ਸੀਗੇ। ਇਸੇ ਤਹਿਤ ਹੀ ਸਰਕਾਰ ਲਗਾਤਾਰ manrega ਨੂੰ ਬੰਦ ਕਰਨ ਦੇ ਯਤਨ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਦੋ ਵਾਰ manrega ਦਾ ਬਜਟ ਘਟਾਇਆ, ਜਿਹਦੇ ਵਿਰੁੱਧ manrega ਵਰਕਰ ਯੂਨੀਅਨ ਦੇ ਵੱਲੋਂ ਅਸੀਂ ਲਗਾਤਾਰ ਰੋਸ ਮੁਜ਼ਾਹਰੇ ਪ੍ਰਦਰਸ਼ਨ ਕੀਤੇ ਤੇ ਪਿਛਲੇ ਸੈਸ਼ਨ ਦੇ ਵਿੱਚ ਤਿੰਨ ਸੌ ਤਿੰਨ ਰੁਪਏ ਪੰਜਾਬ ਦੇ ਵਿੱਚ manrega ਕਾਮਿਆਂ ਦੀ ਦਿਹਾੜੀ ਹੋਈ। ਉੱਥੇ ਹੀ ਸਾਡੇ hoshiarpur ਜ਼ਿਲ੍ਹੇ ਦੇ ਵਿੱਚ ਸਾਖਰਤਾ ਦੇ ਤਹਿਤ ਕੰਮ ਕਰਦੇ ਵੱਡੀ ਗਿਣਤੀ ਜਿਹੜੀਆਂ ਔਰਤਾਂ ਐ, ਉਹ ਅੱਜ manrega ਦੇ ਬਤੌਰ ਮੇਟ ਦੇ ਵਜੋਂ ਕੰਮ ਕਰਦੀਆਂ, ਜਿਨ੍ਹਾਂ ਨੂੰ adc hoshiarpur ਦੇ ਵੱਲੋਂ ਬਕਾਇਦਾ ਲੈਟਰ ਵੀ ਪਿਛਲੇ ਸਮੇਂ 'ਚ ਦਿੱਤਾ ਗਿਆ। ਪਰ ਹੁਣ ਚੋਣਾਂ ਹੋ ਕੇ ਹਟੀਆਂ ਪੰਜਾਬ ਦੇ ਵਿੱਚ, ਚੋਣਾਂ ਤੋਂ ਬਾਅਦ ਜਿਹੜਾ manrega ਦੇ ਬਾਰੇ ਦੇ ਵਿੱਚ ਭਗਵੰਤ ਮਾਨ ਚੋਣਾਂ ਤੋਂ ਪਹਿਲਾਂ ਕਹਿ ਲਈਏ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹ ਗਰੰਟੀ ਦੇ ਕੇ ਆਇਆ ਵੀ ਮੈਂ ਮਜ਼ਦੂਰਾਂ ਦਾ ਪੁੱਤ ਹੈ, ਜਦੋਂ ਮੈਂ ਜਿੱਤ ਕੇ ਆਇਆ ਤੇ manrega ਦੇ ਵਿੱਚ ਵੱਧ ਤੋਂ ਵੱਧ ਵਾਧਾ ਕਰਾਂਗੇ। ਅਸੀਂ ਪਿਛਲੇ ਸਮੇਂ ਦੇ ਵਿੱਚ ਐਕਸ਼ਨ ਕੀਤੇ ਵੀ manrega ਦੇ ਦਿਹਾੜੀ ਦੇ ਵਿੱਚ ਪੰਜਾਬ ਸਰਕਾਰ ਆਪਣਾ ਹਿੱਸਾ ਪਾਏ। ਇੱਕ ਤਾਂ ਇਹ ਲੜਾਈ ਲਗਾਤਾਰ ਸਰਕਾਰ ਦੇ ਨਾਲ ਚੱਲਦੀ ਪਈ ਹੈ ਵੀ manrega ਦੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਵੇ, ਹਰ ਇੱਕ manrega ਮਜ਼ਦੂਰ ਨੂੰ ਪੂਰੇ ਤਿੰਨ ਸੌ ਪੈਂਹਠ ਦਿਨ ਕੰਮ ਮਿਲੇ, ਕਿਉਂਕਿ ਸੌ ਦਿਨ ਗਰੰਟੀ ਦੀ ਗੱਲ ਕਰਦੇ ਆ, ਇਹਦੇ ਤਹਿਤ ਹੀ ਸਿਰਫ manrega ਦੇ ਮਜ਼ਦੂਰ ਨੂੰ ਸੌ ਦਿਨ ਵੀ ਕੰਮ ਬੜੀ ਮੁਸ਼ਕਲ ਦੇ ਨਾਲ ਮਿਲਦਾ ਹੈ। ਹੈਰਾਨਗੀ ਤਾਂ ਇਹ ਹੁੰਦੀ ਹੈ, ਸੋਚਣ ਵਾਲਾ ਵਿਸ਼ਾ ਹੈ ਵੀ ਜੇ manrega ਦਾ ਮਜ਼ਦੂਰ ਨੂੰ ਸੌ ਦਿਨ ਕੰਮ ਦੇਣ ਦੀ ਗੱਲ ਕੀਤੀ ਜਾਂਦੀ ਹੈ ਤੇ ਤਿੰਨ ਸੌ ਪੈਂਹਠ ਚੋਂ ਦੋ ਸੌ ਪੈਂਹਠ ਦਿਨ ਉਹ ਕੀ ਕੰਮ ਕਰੂਗਾ, ਉਹ ਆਪਣਾ ਘਰ ਦਾ ਗੁਜ਼ਰ ਬਸਰ ਕਿਸ ਤਰੀਕੇ ਦੇ ਨਾਲ ਕਰੂਗਾ? ਕੀ ਉਹ ਹਵਾ ਤੇ ਚੱਲੂਗਾ, ਪਾਣੀ ਦੇ ਉੱਪਰ ਚੱਲੂਗਾ?
ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਰੋਜ਼ ਸਬਜ਼ੀ ਖਰੀਦਣੀ ਹੋਵੇ, ਦੋ ਸੌ ਢਾਈ ਸੌ ਰੁਪਈਆ ਇਸ ਗੱਲ ਦੇ ਉੱਪਰ ਖਰਚਾ ਆ ਜਾਂਦਾ ਤੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਆਪਣੇ ਘਰਾਂ ਦੇ ਵਿੱਚ ਨਾ ਤਾਂ ਟਮਾਟਰ ਦੀ ਵਰਤੋਂ ਕਰਦੇ ਆ, ਨਾ ਤਾਂ ਇਹ ਗੰਢੇ ਲਸਣ ਦੀ ਵਰਤੋਂ ਕਰਦੇ ਆ, ਕਿਉਂਕਿ ਇੰਨੀ ਕੁ ਜ਼ਿਆਦਾ ਮਹਿੰਗਾਈ ਦੇ ਵਿੱਚ ਗੁਜ਼ਰ ਬਸਰ ਕਰਨਾ ਹੀ ਬੜਾ ਜ਼ਿਆਦਾ ਮੁਸ਼ਕਲ ਹੋਇਆ ਪਿਆ ਆ। ਉੱਥੇ ਹੀ ਜਦੋਂ ਪੰਚਾਇਤ ਦੀ ਚੋਣਾਂ ਹੁੰਦੀਆਂ ਆ, ਪੰਚਾਇਤ ਦੀਆਂ ਚੋਣਾਂ ਤੋਂ ਬਾਅਦ ਸਿਆਸੀ ਰੰਜਿਸ਼ ਦੇ ਚੱਲਦਿਆਂ ਨਵੇਂ ਸਰਪੰਚ ਚੋਣ ਦੇ ਚੁਣ ਕੇ ਆਉਂਦੇ ਆ ਤੇ ਉਹਨਾਂ ਦੇ ਵੱਲੋਂ ਪੁਰਾਣੇ ਜਿਹੜੇ ਮੇਟਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਤੇ ਆਪਣੇ ਚਹੇਤਿਆਂ ਨੂੰ ਇਸ ਅਹੁਦੇ ਦੇ ਉੱਪਰ ਰੱਖ ਦਿੱਤਾ ਜਾਂਦਾ ਹੈ, ਕਿਉਂਕਿ ਆਪਣੀਆਂ ਚੋਰ ਮੋਰੀਆਂ, ਆਪਣੇ ਅਜਿਹੇ ਜਿਹੜੇ ਕੰਮ ਅਜਿਹੇ ਕਰਾਣੇ ਹੁੰਦੇ ਜਿਹਦੇ ਵਿੱਚੋਂ ਵੱਡਾ ਹਿੱਸਾ ਜਿਹੜਾ ਹੈ ਕਿਸੇ ਤਰੀਕੇ ਨਾਲ ਕੱਢਿਆ ਜਾ ਸਕੇ। ਇੱਕ ਇਹ ਵੀ ਕਾਰਨ ਰਹਿੰਦਾ ਹੈ, ਇੱਕ ਇਹ ਵੀ ਰਹਿੰਦਾ ਵੀ ਚੋਣਾਂ ਦੇ ਵਿੱਚ ਇਸ ਬੰਦੇ ਨੇ ਮੇਰੀ ਮਦਦ ਨਹੀਂ ਕੀਤੀ, ਇਸ ਕਰਕੇ ਇਹਨੂੰ ਮੈਂ ਹੁਣ ਪਾਸੇ ਕਰਾਂਗਾ। ਅੱਜ ਇਹ ਤੁਹਾਡੇ ਨਾਲ ਗੱਲ ਇਸ ਕਰਕੇ ਕਰ ਰਹੇ ਹਾਂ ਵੀ hoshiarpur ਜ਼ਿਲ੍ਹੇ ਦੇ ਵਿੱਚ ਜਿੰਨੇ ਵੀ manrega ਦੇ ਮਜ਼ਦੂਰ ਕੰਮ ਕਰਦੇ ਪਏ ਆ, ਉਹਨਾਂ ਮਜ਼ਦੂਰਾਂ ਦੇ ਲਈ ਸਾਡੇ ਇਸ ਖੇਤੇ ਦੇ ਵਿੱਚ ਪੜ੍ਹੇ ਲਿਖੀਆਂ ਜਿਹੜੀਆਂ ਲੜਕੀਆਂ ਹੈ, ਜਿਹੜੀਆਂ ਬਤੌਰ manrega ਮੇਟ ਕੰਮ ਕਰਦੀਆਂ ਆ, ਉਹਨਾਂ ਦੇ ਵੱਲੋਂ ਲਗਾਤਾਰ ਸਾਰਾ ਸਾਲ ਮਿਹਨਤ ਕਰਦੇ ਆ। ਅਫਸਰੀ ਚਾਹੇ ਕੰਮਕਾਜ ਹੈ, ਦਫ਼ਤਰੀ ਕੰਮ ਕੇ ਚਾਹੇ ਦਫ਼ਤਰੀ ਕੰਮਕਾਜ ਹੈ, ਉਹਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਂਦੀ ਹੈ। ਨਾ ਹੀ ਗਰਾਊਂਡ ਦੇ ਵਿੱਚ ਜੇ ਗੱਲ ਕਰ ਲਈਏ, ਸਾਡਾ ਕੰਢੀ ਦਾ ਖੇਤਰ ਹੈ ਤੇ ਗ੍ਰੀਨਰੀ ਕਰੰਡੀ ਦੀ ਪਹਿਚਾਣ ਹੈ ਤੇ ਇਸ ਗ੍ਰੀਨਰੀ ਨੂੰ ਬਣਾਏ ਰੱਖਣ ਦੇ ਲਈ manrega ਮਜ਼ਦੂਰਾਂ ਦਾ ਵੱਡਾ ਕੰਮ ਹੈ, manrega ਵਰਕਰਾਂ ਦਾ ਵੱਡਾ ਕੰਮ ਹੈ। manrega ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੌਦੇ ਲਗਾਉਣ ਦਾ ਕੰਮ, ਚਾਹੇ ਉਹ ਸੜਕਾਂ ਦੇ ਕੰਢੇ ਆ, ਚਾਹੇ ਜੰਗਲਾਤ ਦੇ ਵਿੱਚ ਹੈ, ਵੱਡੀ ਗਿਣਤੀ ਦੇ ਵਿੱਚ ਕੀਤਾ ਜਾ ਰਿਹਾ। ਉੱਥੇ ਹੀ ਮੈਂ ਇਹ ਗੱਲ ਤੁਹਾਡੇ ਨਾਲ ਅੱਜ ਸਾਂਝੀ ਕਰ ਰਿਹਾ, ਸਾਡੇ ਨਵੀਆਂ ਚੁਣੀਆਂ ਹੋਈਆਂ ਪੰਚਾਇਤਾਂ ਨੂੰ, ਚਾਹੇ ਉਹ ਸਰਪੰਚ ਹੈ, ਚਾਹੇ ਪੰਚਾਇਤ ਮੈਂਬਰ ਹੈ ਤੇ ਚਾਹੇ ਸਾਡੀ ਬੀਡੀਓ ਦਫ਼ਤਰ ਹੈ, ਜਿਨ੍ਹਾਂ ਦੇ ਨਾਲ ਸਿੱਧਾ ਇਹਨਾਂ manrega ਕਾਮਿਆਂ ਦਾ ਵਾਹ ਹੁੰਦਾ, ਕਿਸੇ ਵੀ manrega ਦੇ ਮੇਟ ਨੂੰ ਸਿਆਸੀ ਰੰਜਿਸ਼ ਦੇ ਚੱਲਦਿਆਂ ਕੱਢਿਆ ਨਾ ਜਾਏ, ਇਹ ਖਾਸ ਕਰਕੇ ਅਪੀਲ ਹੈ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਹ ਲੰਬੇ ਸਮੇਂ ਤੋਂ manrega ਦੇ ਵਿੱਚ ਕੰਮ ਕਰਦੀਆਂ ਇਹ ਵਰਕਰਾਂ ਸਾਡੀਆਂ, ਜਿਹੜੀਆਂ ਬੜੀ ਮਿਹਨਤ ਦੇ ਨਾਲ ਕੰਮ ਕਰਦੀਆਂ, ਤੇ ਤੁਸੀਂ ਛੋਟੀ ਜਿਹੀ ਆਪਣੀ ਦੁਸ਼ਮਣੀ ਜਾਂ ਆਪਣੀ ਰੰਜਿਸ਼ ਦੇ ਚੱਲਦਿਆਂ ਇਹਨਾਂ ਨੂੰ ਪਾਸੇ ਕਰ ਦਿੰਦੇ ਹੋ, ਇਹਦੇ ਨਾਲ ਉਹਨਾਂ ਦੀ ਰੋਜੀ ਰੋਟੀ ਦੇ ਉੱਪਰ ਵੱਡੀ ਸੱਟ ਵੱਜਦੀ ਹੈ। ਅਸੀਂ manrega ਵਰਕਰ ਯੂਨੀਅਨ ਦੇ ਵੱਲੋਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ manrega ਦੇ ਮੇਟ ਨੂੰ ਕੱਢਿਆ ਜਾਂਦਾ ਹੈ ਤੇ manrega ਦੇ ਕਾਮੇ ਨੂੰ ਜੇ ਘੱਟ ਕੰਮ ਦਿੱਤਾ ਜਾਂਦਾ ਹੈ, ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਆਉਣ ਵਾਲੇ ਸਮੇਂ 'ਚ ਵਿੱਚ ਵੱਡੇ ਐਕਸ਼ਨ ਕਰਨ ਦੇ ਲਈ ਮਜਬੂਰ ਹੋਵਾਂਗੇ। ਅੱਜ ਦੀ ਇਹ ਗੱਲਬਾਤ ਤੁਹਾਡੇ ਨਾਲ ਇਸੇ ਗੱਲ ਦੇ ਨਾਲ ਮੈਂ ਸੁਨੇਹਾ ਦੇਣਾ ਚਾਹੁੰਦਾ, ਜਿਹੜੇ ਸਾਡੇ ਬਾਕੀ manrega ਦੇ ਕਾਮੇ ਤੇ ਮੇਟ ਹੈ ਪੂਰੇ ਸਾਡੇ ਜ਼ਿਲ੍ਹੇ ਦੇ, ਉਹਨਾਂ ਨੂੰ ਮੈਂ ਅਪੀਲ ਕਰਦਾ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਚੋਣਾਂ ਹੋ ਕੇ ਹਟੀਆਂ, ਕਿਸੇ ਕਈਆਂ ਦੇ ਵਰਕਰਾਂ ਦੇ ਕਈ ਮੇਟਾਂ ਦੇ ਉੱਪਰ ਜਿਹੜੀ ਹੈ ਗਾਜ਼ ਲਗਾਤਾਰ ਸਰਪੰਚਾਂ ਦੇ ਵੱਲੋਂ ਡੇਗਣ ਦੇ ਯਤਨ ਕੀਤੇ ਜਾ ਰਹੇ, ਉਹਨਾਂ ਦੇ ਲਗਾਤਾਰ ਫੋਨ ਆ ਰਹੇ ਆ। ਇਹ ਵੀਡੀਓ ਮੈਂ ਉਹਨਾਂ ਦੇ ਨਾਲ ਸਾਂਝੀ ਵੀ ਕਰ ਰਿਹਾ ਵੀ ਤੁਹਾਡੇ ਲਈ ਵੱਡਾ ਇੱਕ ਸਵਾਲ ਵੀ ਕਹਿ ਲਈਏ, ਤੁਹਾਡੇ ਲਈ ਇੱਕ ਵੱਡਾ ਕਾਜ ਹੈ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੋਂ ਆਪਣੀਆਂ ਵੱਡੀਆਂ ਮੀਟਿੰਗਾਂ ਕਰਕੇ ਤੇ ਵੱਡੇ ਐਕਸ਼ਨ ਕਰੋ, ਤਾਂ ਕਿ ਚਾਹੇ ਲੋਕਲ ਬੀਡੀਓ ਦਫ਼ਤਰ ਹੈ, ਲੋਕਲ ਸਰਪੰਚ ਪੰਚ ਹੈ ਜਾਂ ਹੋਰ ਸਿਆਸੀ ਵੱਡਾ ਲੀਡਰ ਹੈ, ਉਹਨਾਂ ਨੂੰ ਪਤਾ ਹੋਵੇ ਵੀ ਇਹ ਜਥੇਬੰਦਕ ਤੌਰ ਤੇ ਜਥੇਬੰਦ ਹੋਏ ਲੋਕ ਹੈ। ਜੇ ਇਹਨਾਂ ਨਾਲ ਕਿਸੇ ਪ੍ਰਕਾਰ ਦੀ ਅਸੀਂ ਕੋਈ ਸ਼ੈਤਾਨੀ ਜਾਂ ਇਹਨਾਂ ਦੇ ਨਾਲ ਧੱਕਾ ਕਰਨ ਦਾ ਯਤਨ ਕੀਤਾ, ਇਹ ਸਾਰੇ ਇਕੱਠੇ ਹੋ ਕੇ ਆਪਣੇ ਇੱਕ ਦੂਜੇ ਦੀ ਮਦਦ ਦੇ ਲਈ ਸਾਡੇ ਵਿਰੁੱਧ ਖੜੇ ਹੋ ਸਕਦੇ ਆ।
ਤੇ ਸਾਡਾ ਹੱਕ ਹੈ ਜਿਹੜੀ manrega ਦੀ ਦਿਹਾੜੀ ਲੈਣੀ ਆ। ਅਸੀਂ ਆਪ ਕਹਿੰਦੇ ਆ ਵੀ ਜਿਹੜਾ manrega ਦਾ ਕੰਮ ਆ, ਕੰਮ ਕਰਨਾ ਚਾਹੁੰਦਾ, ਜਿੰਨੇ ਮਰਜ਼ੀ ਦਿਨ ਕੰਮ ਕਰਨਾ ਚਾਹੁੰਦਾ, ਤੇ ਸਰਕਾਰ ਉਹਨੂੰ ਉਨੇ ਦਿਨ ਕੰਮ ਦੇਵੇ ਤਾਂ ਕਿ ਉਹ ਆਪਣਾ ਘਰ ਦਾ ਗੁਜ਼ਰ ਬਸਰ ਚੰਗੇ ਤਰੀਕੇ ਨਾਲ ਕਰ ਸਕੇ, ਚਾਹੇ ਦਿਹਾੜੀ ਤਿੰਨ ਸੌ ਤਿੰਨ ਰੁਪਏ ਕਿਉਂ ਨਹੀਂ ਹੈ। ਕਿਉਂਕਿ ਜਿਹੜਾ manrega ਦਾ ਕੰਮ ਆ, ਕੰਮ ਕਰਨਾ ਚਾਹੁੰਦਾ ਹੈ, manrega ਦਾ ਮੇਟ ਕੰਮ ਕਰਨਾ ਚਾਹੁੰਦਾ ਹੈ, ਅਸੀਂ ਕਿਉਂ ਆਪਣੀ ਸਿਆਸਤ ਰੰਜਿਸ਼ ਦੇ ਚੱਲਦਿਆਂ ਉਹਨਾਂ ਨੂੰ ਪਾਸੇ ਕਰਦੇ ਹਾਂ? ਸਰਕਾਰ ਪਹਿਲਾਂ ਹੀ manrega ਦੇ ਉੱਪਰ ਲਗਾਤਾਰ ਕੱਟ ਲਾ ਰਹੀ ਹੈ, ਲਗਾਤਾਰ ਬਜਟ ਦੇ ਵਿੱਚ ਕਮੀ ਕਰ ਰਹੀ ਹੈ। ਉੱਥੇ ਹੀ ਜਿਹੜੇ ਪਿੰਡਾਂ ਦੇ ਇਹਨਾਂ ਘੜੰਮ ਚੌਧਰੀਆਂ ਦੇ ਵੱਲੋਂ ਜਿਹੜੇ ਯਤਨ ਕੀਤੇ ਜਾਂਦੇ ਆ, ਇਹਦੇ ਵਿਰੁੱਧ manrega ਦੇ ਸਾਰੇ ਮੇਟਾਂ ਤੇ ਵਰਕਰਾਂ ਨੂੰ ਮੈਂ ਅਪੀਲ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਮੀਟਿੰਗਾਂ ਕਰਕੇ, ਬਲਾਕ ਪੱਧਰੀ ਮੀਟਿੰਗਾਂ ਕਰਕੇ, ਜਥੇਬੰਦ ਕਰਕੇ ਛੋਟੇ-ਛੋਟੇ ਐਕਸ਼ਨ ਕੀਤੇ ਜਾਣ, ਤਾਂ ਕਿ ਸਰਕਾਰ ਤੇ ਆਪਣੇ ਪਿੰਡਾਂ ਦੇ ਸਰਪੰਚਾਂ ਨੂੰ ਇਹ ਪਤਾ ਲੱਗ ਸਕੇ ਵੀ ਇਹਨਾਂ ਦੇ ਵਿਰੁੱਧ ਐਕਸ਼ਨ, ਇਹਨਾਂ ਦੇ ਵਿਰੁੱਧ ਕਾਰਵਾਈ ਕਰਨ ਦਾ ਮਤਲਬ ਕੀ ਹੋ ਸਕਦਾ। ਤੇ ਮੈਂ ਜਥੇਬੰਦੀ ਦੇ ਵੱਲੋਂ ਸਾਫ਼ ਤੌਰ ਤੇ ਆਪਣੇ ਇਲਾਕੇ ਦੇ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਵੀ ਬੇਨਤੀ ਕਰਦਾ ਤੇ ਚੇਤਾਵਨੀ ਵੀ ਦਿੰਦਾ, ਕਿਸੇ ਵੀ ਮੇਟ ਨੂੰ ਕਿਸੇ ਵੀ ਪ੍ਰਕਾਰ ਦੀ ਸਿਆਸੀ ਰੰਜਿਸ਼ ਦੇ ਚੱਲਦਿਆਂ ਕੱਢਣ ਦਾ ਯਤਨ ਨਾ ਕੀਤਾ ਜਾਵੇ। ਜੇ ਅਜਿਹਾ ਕੁਝ ਕੰਮ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਅਸੀਂ ਤੁਹਾਡਾ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਘਿਰਾਵ ਕਰਨ ਦੇ ਲਈ ਮਜਬੂਰ ਹੋਵਾਂਗੇ, ਤਾਂ ਕਿ ਕੱਲ੍ਹ ਨੂੰ ਤੁਸੀਂ ਇਹ ਨਾ ਕਿਹੋ ਵੀ ਸਾਨੂੰ ਗੱਲ ਇਹ ਕਹੀ ਨਹੀਂ। ਇਸੇ ਕਰਕੇ ਅੱਜ ਦੀ ਇਹ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਤੇ ਸਾਰੇ manrega ਦੇ ਕਾਮਿਆਂ ਨੂੰ ਤੇ ਮੇਟਾਂ ਨੂੰ ਮੈਂ ਅਪੀਲ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋ, ਆਪਣੇ ਪਿੰਡ ਦੇ ਸਰਪੰਚਾਂ ਤੱਕ ਖਾਸ ਕਰਕੇ ਪੁੱਜਦੇ ਕਰੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਅਜਿਹੀ ਕੋਈ ਕੋਝੀ ਹਰਕਤ ਨਾ ਕੀਤੀ ਜਾਵੇ। ਉਹਨਾਂ ਨੂੰ ਵੀ ਥੋੜ੍ਹਾ ਜਿਹਾ ਅਹਿਸਾਸ ਹੋਵੇ ਵੀ ਜਿਹੜੇ ਮਜ਼ਦੂਰ ਹੈ ਕਿ ਕਿੰਨੀ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਾਰਾ ਕਰਦੇ ਪਏ ਆ, ਉਹਨਾਂ ਦੀ ਰੋਜੀ ਰੋਟੀ ਦੇ ਉੱਪਰ, ਉਹਨਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਯਤਨ ਨਾ ਕੀਤਾ ਜਾਵੇ। ਇਹ ਵੀਡੀਓ ਤੁਹਾਡੇ ਨਾਲ ਮੈਂ Dharminder Mukerian ਦੇ YouTube ਤੇ Facebook ਦੇ ਪੇਜ ਦੇ ਉੱਪਰ ਸਾਂਝੀ ਕਰ ਰਿਹਾ। ਆਸ ਕਰਦਾ ਵੀ ਆਪਣੇ ਸੁਝਾਅ ਤੁਸੀਂ ਆਪਣੇ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹੋਗੇ, ਤਾਂ ਕਿ ਅਸੀਂ ਹੋਰ ਗੱਲਾਂ, ਹੋਰ ਕਈ ਮੁੱਦੇ ਜਿਹੜੇ ਤੁਹਾਡੇ ਤੱਕ ਲੈ ਕੇ ਆਂਦੇ ਰਹੀਏ। ਤੇ manrega ਦੇ ਮੇਟਾਂ ਨੂੰ ਤੇ ਵਰਕਰਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਆਪਣੀ ਜਿਹੜੀ ਵੀ ਤੁਹਾਨੂੰ ਮੁਸ਼ਕਲ ਹੈਗੀ ਆ, ਉਹ ਤੁਹਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਜਿਹੜਾ ਹੈ ਅਸੀਂ ਤੁਹਾਡੇ ਮਸਲੇ ਦੇ ਉੱਪਰ ਵੀ ਚਰਚਾ ਕਰਕੇ ਉਹਦੇ ਹੱਲ ਦੇ ਵੱਲ ਨੂੰ ਵੱਧ ਸਕੀਏ। ਧੰਨਵਾਦ।